ਅੱਜ ਦਾ ਅਸੀਂ ਇੱਕ ਮੁੱਦਾ ਲੈ ਕੇ ਆਏ ਹਾਂ, ਖੂਨ ਦੇ ਛਿੱਟੇ ਪੈਣੇ। ਦੇ ਪਿੱਛੇ ਕੀ ਤਰਕ ਛੁਪਿਆ ਹੁੰਦਾ ਹੈ, ਕੀ ਸੱਚਾਈ ਛੁਪੀ ਹੁੰਦੀ ਹੈ, ਕੀ ਵਿਗਿਆਨਕ ਪੱਖ ਹੁੰਦਾ ਹੈ, ਉਸ ਪਾਸੇ ਲੋਕ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕਰਦੇ। ਇੱਕ ਭਰਮ ਹੁਣ ਤੱਕ ਪੈਦਾ ਹੋਇਆ, ਇਸ ਭਰਮ ਨੂੰ ਅਸੀਂ ਤੋੜਨ ਵਾਸਤੇ ਤੁਹਾਡੇ ਸਾਹਮਣੇ ਜਿਹੜੇ ਲੈ ਕੇ ਆਏ ਹਾਂ ਗੱਲ। ਭਰਾਵਾਂ ਤੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਅੱਜ ਦਾ ਅਸੀਂ ਇੱਕ ਮੁੱਦਾ ਲੈ ਕੇ ਆਏ ਹਾਂ, ਖੂਨ ਦੇ ਛਿੱਟੇ ਪੈਣੇ। ਅਕਸਰ ਘਰਾਂ ਦੇ ਵਿੱਚ ਖੂਨ ਦੇ ਛਿੱਟੇ ਪੈਂਦੇ ਨੇ ਤੇ ਜਿਨ੍ਹਾਂ ਨੂੰ ਲੈ ਕੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਬਾਬਿਆਂ ਦੇ ਕੋਲ ਜਾਂ ਜੋਤਸ਼ੀਆਂ ਦੇ ਕੋਲ ਜਾ ਕੇ ਤੇ ਮਸਲੇ ਦਾ ਹੱਲ ਕਰਾਉਣ ਲੱਗ ਜਾਂਦੇ ਨੇ। ਪਰ ਉਹਦੇ ਪਿੱਛੇ ਕੀ ਤਰਕ ਛੁਪਿਆ ਹੁੰਦਾ ਹੈ, ਕੀ ਸੱਚਾਈ ਛੁਪੀ ਹੁੰਦੀ ਹੈ, ਕੀ ਵਿਗਿਆਨਕ ਪੱਖ ਹੁੰਦਾ ਹੈ, ਉਸ ਪਾਸੇ ਲੋਕ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕਰਦੇ। ਅਕਸਰ ਖੂਨ ਦੇ ਛਿੱਟੇ ਪੈਂਦੇ ਨੇ, ਲੋਕ ਪਾਣੀ ਦੇ ਛਿੱਟੇ ਲੱਗ ਜਾਂਦੇ ਮਾਰਨ ਜਾਂ ਜਲ ਦੇ ਛਿੱਟੇ ਲੱਗ ਜਾਂਦੇ ਮਾਰਨ। ਇਹ ਜਿਹੜਾ ਇੱਕ ਭਰਮ ਹੁਣ ਤੱਕ ਪੈਦਾ ਹੋਇਆ, ਇਸ ਭਰਮ ਨੂੰ ਅਸੀਂ ਤੋੜਨ ਵਾਸਤੇ ਤੁਹਾਡੇ ਸਾਹਮਣੇ ਜਿਹੜੇ ਲੈ ਕੇ ਆਏ ਹਾਂ ਗੱਲ ਕਿ ਇੱਕ ਵਾਰ ਕੀ ਹੋਇਆ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਕੇਸ ਹੱਲ ਕੀਤਾ ਸੀਗਾ, ਜਿੱਥੇ ਇੱਕ ਨੌਜਵਾਨ ਦੇ ਮੂੰਹ ਦੇ ਵਿੱਚੋਂ ਖੂਨ ਨਿਕਲਦਾ ਸੀ, ਕੰਨਾਂ 'ਚੋਂ ਖੂਨ ਨਿਕਲਦਾ ਸੀ ਤੇ ਨੱਕ ਥਾਣੀ ਖੂਨ ਆਉਂਦਾ ਸੀਗਾ। ਤੇ ਉਹ ਲਗਾਤਾਰ ਜਿਹੜਾ ਕਾਫੀ ਦਿਨ ਚੱਲਦਾ ਰਿਹਾ ਖੂਨ ਆਉਣ ਦਾ ਕੰਮ, ਤੇ ਜਿਨ੍ਹਾਂ ਨੂੰ ਲੈ ਕੇ ਉਹ ਬਾਬਿਆਂ ਦੇ ਕੋਲ ਕਾਫੀ ਜਿਹੜੀ ਲੁੱਟ ਕਰਵਾ ਚੁੱਕੇ ਸੀਗੇ, ਪਰ ਉਹ ਮਸਲਾ ਕਿਸੇ ਬਾਬੇ ਕੋਲ, ਜੋਤਸ਼ੀ ਕੋਲ, ਤਾਂਤਰਿਕ ਕੋਲੋਂ ਹੱਲ ਨਹੀਂ ਹੋਇਆ। ਅਖੀਰ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਉਹਨਾਂ ਨੂੰ ਕਿਹਾ ਕਿ ਤਰਕਸ਼ੀਲ ਸੁਸਾਇਟੀ ਦੇ ਨਾਲ ਸੰਪਰਕ ਕਰੋ। ਤੇ ਤਰਕਸ਼ੀਲ ਸੁਸਾਇਟੀ ਦਾ ਕੰਮ ਹੈ ਕਿ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨੀ, ਭਾਵ ਲੋਕ ਚੇਤਨਾ ਜਿਹੜਾ ਇਹਨਾਂ ਦਾ ਮੁੱਖ ਮੁੱਦਾ ਹੈ ਕਿ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਕੇ ਲੋਕਾਂ ਨੂੰ ਜਿਹੜੇ ਜਾਗਰੂਕ ਕਰਨਾ। ਤੇ ਤਰਕਸ਼ੀਲ ਸੁਸਾਇਟੀ ਮੁੱਢ ਤੋਂ ਜਿਹੜਾ ਇਹ ਜਾਗਰੂਕ ਕਰਦੀ ਆ ਰਹੀ ਆ। ਜਦੋਂ ਤਰਕਸ਼ੀਲ ਸੁਸਾਇਟੀ ਮਹਿਤਾ ਚੌਂਕ ਇਕਾਈ ਤੋਂ ਅਸੀਂ ਦੋ ਤਿੰਨ ਸਾਥੀ ਜਦੋਂ ਉਸ ਘਰ ਦੇ ਵਿੱਚ ਪਹੁੰਚਦੇ ਹਾਂ ਤੇ ਉਹਨਾਂ ਨੇ ਰਸਤੇ ਦੇ ਵਿੱਚ ਇੱਕ ਵਾਰ ਫਿਰ ਫੋਨ ਕੀਤਾ ਕਿ ਇੱਕ ਵਾਰ ਉਹਨੇ ਫਿਰ ਉਲਟੀ ਕੀਤੀ ਹੈ ਜਿਹਦੇ ਵਿੱਚ ਕਾਫੀ ਖੂਨ ਆਇਆ ਤੇ ਨਾਲ ਹੁਣ ਮਾਸ ਦੇ ਟੁਕੜੇ ਵੀ ਆਏ ਨੇ। ਤੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਤੁਸੀਂ ਉਹਨੂੰ ਉਲਟੀ ਨੂੰ, ਉਸ ਖੂਨ ਨੂੰ, ਉਸ ਲੋਥੜਿਆਂ ਨੂੰ ਚੁੱਕਣਾ ਨਹੀਂ, ਬਲਕਿ ਉਹਦੇ ਉੱਪਰ ਬਾਟਾ ਮੂਧਾ ਮਾਰ ਦਿਓ, ਬਾਟੇ ਨਾਲ ਢੱਕ ਦਿਓ, ਅਸੀਂ ਖੁਦ ਆ ਕੇ ਵੇਖਾਂਗੇ। ਤੇ ਜਦੋਂ ਉਸ ਪਰਿਵਾਰ ਦੇ ਵਿੱਚ ਪਹੁੰਚੇ, ਘਰ ਦੇ ਵਿੱਚ ਪਹੁੰਚੇ ਆ ਤੇ ਉਸ ਲੜਕੇ ਨਾਲ ਵੀ ਗੱਲਬਾਤ ਕੀਤੀ ਜਿਹੜੀ ਉਹਨੇ ਖੂਨ ਦੇ ਉਲਟੀ ਕੀਤੀ, ਉਹਦੀਆਂ ਫੋਟੋਆਂ ਖਿੱਚੀਆਂ। ਫਿਰ ਉਹਨੂੰ ਜਿਹੜਾ ਇੱਕ ਸੋਟੀ ਦੀ ਮਦਦ ਨਾਲ ਉਹਨੂੰ ਸਾਰਾ ਫੋਲਿਆ। ਉਹਦੇ ਤੋਂ ਬਾਅਦ ਸਾਰਾ ਕੁਝ ਉਹ ਬਾਟੇ ਦੇ ਵਿੱਚ ਜਿਹੜਾ ਕਿਸੇ ਰੰਬੇ ਦੇ ਨਾਲ ਪਾ ਕੇ ਉਹਨੂੰ ਪਾਣੀ ਦੇ ਨਾਲ ਧੋ ਦਿੱਤਾ। ਹੁਣ ਜਿਹੜਾ ਖੂਨ ਸੀਗਾ ਤੇ ਖੂਨ ਦੇ ਵਿੱਚ ਲੋਥੜੇ ਸੀ, ਇਹ ਤੁਹਾਨੂੰ ਸੁਣ ਕੇ ਹੈਰਾਨਗੀ ਹੋਵੇਗੀ ਕਿ ਉਹ ਖੂਨ ਦੇ ਲੋਥੜੇ ਜਾਂ ਮਾਸ ਨਹੀਂ ਸੀ, ਉਹਦੇ ਅੰਦਰੋਂ ਕੋਈ ਵੀ ਇਹੋ ਜਿਹੀ ਚਰਬੀ ਨਹੀਂ ਸੀ ਨਿਕਲੀ, ਬਲਕਿ ਇੱਕ ਹੋਲੀ ਦੇ ਰੰਗ ਭਰ ਕੇ ਮਾਰਨ ਵਾਲਾ ਗੁਬਾਰਾ ਛੋਟਾ ਜਿਹਾ ਸੀਗਾ, ਜਿਸ ਦੇ ਵਿੱਚ ਪੋਟਾਸੀਅਮ ਪਰਮੈਂਗਨੇਟ, ਲਾਲ ਦਵਾਈ ਜਿਹਨੂੰ ਕਹਿ ਦਿੰਦੇ ਖੂਹਾਂ ਦੇ ਵਿੱਚ ਪਾਉਣ ਵਾਲੀ, ਉਹਨੂੰ ਪਾਣੀ ਦੇ ਵਿੱਚ ਖੋਰ ਕੇ ਉਹਨੂੰ ਗੁਬਾਰੇ ਦੇ ਵਿੱਚ ਭਰ ਕੇ ਤੇ ਉਹ ਲੜਕਾ ਜਿਹੜਾ ਮੂੰਹ ਦੇ ਵਿੱਚ ਰੱਖ ਲੈਂਦਾ ਸੀਗਾ। ਤੇ ਜਿਹਦੇ ਇੱਕ ਬਿਲਕੁਲ ਨਜ਼ਦੀਕ ਡਾਕਟਰ ਸੀ ਤੇ ਡਾਕਟਰ ਨੇ ਸ਼ੈਤਾਨੀ ਦੇ ਨਾਲ ਉਹਨੂੰ ਜਿਹੜੀਆਂ ਅਜਿਹੀਆਂ ਹਦਾਇਤਾਂ ਕਰ ਦਿੱਤੀਆਂ ਮਜ਼ਾਕੀਆ ਤੌਰ ਤੇ, ਤੇ ਉਹ ਜਿਹੜਾ ਵਾ ਉਸ ਪਾਸੇ ਲੜਕੇ ਨੂੰ ਲਾਤਾ। ਤੇ ਉਹ ਜਦੋਂ ਆਪਣੇ ਘਰ ਦੇ ਵਿੱਚ ਜਾਂਦਾ ਸੀ ਤੇ ਪਰਿਵਾਰ ਨੂੰ ਪਰੇਸ਼ਾਨ ਕਰਨ ਦਾ ਕਰਕੇ, ਕੰਮ ਨਾ ਕਰਨ ਦਾ ਕਰਕੇ, ਬਹਾਨਾ ਬਣਾਉਣ ਦਾ ਕਰਕੇ ਉਹ ਜਿਹੜਾ ਹੋਲੀ ਵਾਲਾ ਗੁਬਾਰਾ ਸੀਗਾ ਉਹਦੇ ਵਿੱਚ ਪੋਟਾਸੀਅਮ ਪਰ ਪਰਮੈਂਗਨੇਟ ਦਾ ਰੰਗ ਭਰਿਆ ਸੀਗਾ, ਉਹਨੂੰ ਦੰਦਾਂ ਦੇ ਥੱਲੇ ਉਹਨੇ ਫੇਹ ਦੇਣਾ ਤੇ ਉਹ ਜਿਹੜਾ ਜਦੋਂ ਫਟਦਾ ਸੀ ਗੁਬਾਰਾ ਤੇ ਉਹੀ ਉਹਨੇ ਮੂੰਹ ਦੇ ਵਿੱਚ ਜਿਹੜੀ ਚੂਲੀ ਬਣ ਕੇ ਤੇ ਉਹ ਮੂੰਹ ਦੇ ਵਿੱਚੋਂ ਖੂਨ ਆਉਣ ਦਾ ਜਿਹੜਾ ਨਾਟਕ ਕਰਦਾ ਸੀਗਾ। ਤੇ ਉਹ ਜਦੋਂ ਲੇਟ ਜਾਂਦਾ ਸੀ ਇੱਕ ਦੰਦਲ ਦੇ ਬਹਾਨੇ ਜਾਂ ਦੌਰੇ ਦੇ ਬਹਾਨੇ ਲੱਤਾਂ ਮਾਰਨ ਲੱਗ ਜਾਂਦਾ ਸੀ, ਉਹੀ ਜਿਹੜਾ ਮੂੰਹ ਦੇ ਵਿੱਚੋਂ ਥੁੱਕ ਰਾਹੀਂ ਜਾਂ ਉਹ ਮੂੰਹ ਦੇ ਵਿੱਚ ਜਿਹੜਾ ਪਾਣੀ ਸੀਗਾ ਉਹ ਕੰਨਾਂ ਤੱਕ ਪਹੁੰਚਦਾ ਸੀ, ਹੱਥ ਮਾਰਦਿਆਂ ਮਾਰਦਿਆਂ ਉਹੀ ਨੱਕ ਨੂੰ ਲੱਗ ਜਾਂਦਾ ਸੀ ਤੇ ਵੇਖਣ ਵਾਲੇ ਨੂੰ ਐਉਂ ਪ੍ਰਤੀਤ ਹੁੰਦਾ ਸੀ ਕਿ ਇਹਦੇ ਅੰਦਰੋਂ ਖੂਨ ਆ ਰਿਹਾ। ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਉਹਨੇ ਕਰਨਾ, ਕਈ ਵਾਰੀ ਇੱਕ ਦਿਨ ਦੇ ਵਿੱਚ ਵੀ ਦੋ ਦੋ ਵਾਰ ਕਰ ਦੇਣਾ। ਤੇ ਉਹ ਪਿੰਡ ਦੇ ਵਿੱਚ ਕੀ ਇਲਾਕੇ ਦੇ ਵਿੱਚ ਪੂਰੇ ਚਰਚਾ ਫੈਲ ਚੁੱਕੀ ਸੀ ਕਿ ਉਸ ਲੜਕੇ ਦੇ ਕਿਸੇ ਨੇ ਕੁਛ ਕਰ ਦਿੱਤਾ ਏ, ਉਹਨੂੰ ਕਿਸੇ ਨੇ ਕੁਛ ਦੇ ਦਿੱਤਾ ਏ, ਉਹਦੇ ਅੰਦਰੋਂ ਖੂਨ ਆਉਣ ਲੱਗ ਗਿਆ, ਉਹਦੇ ਨੱਕ 'ਚੋਂ ਖੂਨ ਆਉਣ ਲੱਗ ਗਿਆ, ਉਹਦੇ ਮੂੰਹ 'ਚੋਂ ਖੂਨ ਆਉਣ ਲੱਗ ਗਿਆ। ਤੋ ਸੋ ਦਰਸ਼ਕੋ, ਇਹ ਜਿਹੜਾ ਸੀਗਾ ਖੂਨ ਆਉਣਾ ਇੱਕ ਉਹਦੇ ਅੰਦਰੂਨੀ ਸੀ ਨਹੀਂ ਸੀ, ਬਲਕਿ ਇੱਕ ਡਰਾਮਾ ਸੀ, ਇੱਕ ਨਾਟਕ ਸੀ, ਜਿਹਦਾ ਤਰਕਸ਼ੀਲ ਸੁਸਾਇਟੀ ਨੇ ਪਰਦਾਫਾਸ਼ ਕੀਤਾ ਤੇ ਲੋਕਾਂ ਨੂੰ ਚੇਤਨ ਕੀਤਾ ਲੋਕ ਚੇਤਨਾ ਤਹਿਤ। ਤੇ ਉਸ ਪੂਰੇ ਪਰਿਵਾਰ ਨੂੰ ਬਿਠਾ ਕੇ ਸਮਝਾਇਆ, ਜਿਹੜਾ ਲਾਗੇ ਇੱਕ ਸ਼ੈਤਾਨ ਡਾਕਟਰ ਸੀਗਾ ਉਹਦੇ ਨਾਲ ਵੀ ਗੱਲਬਾਤ ਕੀਤੀ, ਉਹਨੂੰ ਵੀ ਸੱਦਿਆ। ਤੇ ਜਿਹੜਾ ਲੜਕਾ ਕੰਮ ਨਹੀਂ ਸੀ ਕਰਨਾ ਚਾਹੁੰਦਾ ਜਾਂ ਵਿਹਲਾ ਰਹਿਣਾ ਚਾਹੁੰਦਾ ਸੀ, ਸ਼ੈਤਾਨੀਆਂ ਕਰਨਾ ਚਾਹੁੰਦਾ ਸੀ, ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦਾ ਸੀ, ਉਹਦੇ ਨਾਲ ਜਦੋਂ ਤਰਕਸ਼ੀਲ ਸੁਸਾਇਟੀ ਨੇ ਕਾਉਂਸਲਿੰਗ ਕੀਤੀ, ਗੱਲਬਾਤ ਕੀਤੀ, ਉਹਨੂੰ ਉਹਦਾ ਮਾਨਸਿਕ ਪੱਧਰ ਜਿਹੜਾ ਉੱਚਾ ਚੁੱਕਿਆ ਤੇ ਉਹ ਅੱਜ ਉਹੀ ਲੜਕਾ ਜਿਹੜਾ ਵਧੀਆ ਕੰਮਕਾਰ ਕਰ ਰਿਹਾ ਤੇ ਆਪਣਾ ਪਰਿਵਾਰ ਅੱਗੇ ਲੈ ਕੇ ਚੱਲ ਰਿਹਾ। ਦੋਸਤੋ, ਇਸੇ ਤਰ੍ਹਾਂ ਦੀ ਇੱਕ ਜਿਹੜੀ ਹੋਰ ਘਟਨਾ ਵਾਪਰੀ ਸੀ। ਇੱਕ ਵਾਰ ਮੈਂ ਤੇ ਮੇਰਾ ਵੱਡਾ ਬ੍ਰਦਰ ਅੰਮ੍ਰਿਤਸਰ ਤੋਂ ਆ ਰਹੇ ਸੀਗੇ ਤੇ ਉਹਨਾਂ ਦੇ ਨਾਲ ਸਕੂਟਰ ਸੀਗੇ ਤੇ ਸਕੂਟਰ ਦੇ ਜਦੋਂ ਇੱਕ ਫਤਿਹਪੁਰ ਦੇ ਲਾਗੇ ਸਕੂਲ ਦੇ ਲਾਗੇ ਪਹੁੰਚੇ ਆ ਤੇ ਉੱਥੇ ਆਣ ਕੇ ਤੇ ਜਿਹੜਾ ਮੇਰੇ ਸੱਜੇ ਹੱਥ ਦੇ ਉੱਤੇ ਜਿਹੜਾ ਨਾ ਗਰਮ ਗਰਮ ਖੂਨ ਜਿਵੇਂ ਪੈਂਦਾ ਏ, ਤੇ ਉਹ ਖੂਨ ਜਦੋਂ ਪਿਆ ਮੇਰਾ ਹੱਥ ਕਾਫੀ ਖੂਨ ਦੇ ਨਾਲ ਲਿਬੜ ਗਿਆ। ਤੇ ਅਚਾਨਕ ਮੈਂ ਜਦੋਂ ਮੋਟਰਸਾਈਕਲ ਨੂੰ ਰੋਕਦਿਆਂ ਰੋਕਦਿਆਂ ਥੋੜ੍ਹਾ ਜਿਹਾ ਮੰਨ ਲਓ ਕਿ ਪੰਦਰਾਂ ਵੀਹ ਮੀਟਰ ਤੱਕ ਅੱਗੇ ਤੱਕ ਜਾ ਕੇ ਸਕੂਟਰ ਰੁਕਿਆ ਤੇ ਭਰਾ ਵੀ ਇੱਕ ਵਾਰੀ ਕਹਿਣ ਲੱਗ ਗਿਆ ਕਿ ਖੂਨ ਕੇ ਵੱਜ ਗਿਆ ਕੁਛ ਜਾਂ ਕੀ ਗੱਲ ਆ, ਪਰ ਮੈਨੂੰ ਪਤਾ ਸੀ ਵੀ ਇਹ ਖੂਨ ਜਿਹੜਾ ਮੇਰੇ ਕੁਛ ਵੱਜਾ ਨੀਗਾ ਤੇ ਖੂਨ ਜਿਹੜਾ ਆਇਆ ਮੈਂ ਇਹਦੇ ਪਿੱਛੇ ਕੋਈ ਨਾ ਕੋਈ ਰੀਜਨ ਛੁਪਿਆ ਆ, ਕਿਉਂਕਿ ਇੱਕ ਚੇਤਨ ਹੋਣ ਕਰਕੇ। ਤੇ ਜਦੋਂ ਉੱਥੇ ਸਕੂਟਰ ਨੂੰ ਰੋਕਿਆ, ਬੈਕ ਤੇ ਵੇਖਿਆ ਵਾ ਥੋੜ੍ਹਾ ਥੋੜ੍ਹਾ ਜਿੱਥੋਂ ਜੇ ਮੈਨੂੰ ਲੱਗਾ ਸੀ ਕਿ ਇੱਥੋਂ ਪਿਆ ਤੇ ਉੱਥੇ ਮੈਂ ਵਾਪਸ ਜਿਹੜਾ ਪਹੁੰਚਿਆ ਤੇ ਉੱਥੇ ਥੋੜ੍ਹਾ ਜਿਹਾ ਪੈਰਾਂ ਭਾਰ ਬੈਠ ਕੇ ਦੇਖਿਆ ਤੇ ਸੜਕ ਦੇ ਕੰਢੇ ਦੇ ਉੱਤੇ ਵੀ ਜਿਹੜੇ ਖੂਨ ਦੇ ਕੁਝ ਛਿੱਟੇ ਜਿਹੜੇ ਹੈਗੇ ਸੀਗੇ।
ਤੇ ਜਦੋਂ ਉੱਪਰ ਵੱਲ ਨੂੰ ਝਾਤੀ ਮਾਰੀ ਤੇ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਟਾਹਲੀ ਦੇ ਰੁੱਖ ਦੇ ਉੱਤੇ ਇੱਲ ਬੈਠੀ ਸੀਗੀ, ਜਿਹਨੂੰ ਗਿਰਝ ਵੀ ਕਹਿ ਦਿੰਦੇ ਆ, ਤੇ ਉਹਦੇ ਪੈਰਾਂ ਦੇ ਵਿੱਚ ਚੂਚਾ ਫੜਿਆ ਹੋਇਆ ਸੀਗਾ ਮੁਰਗੀ ਦਾ। ਉਸੇ ਸਕਿੰਟਾਂ ਦੇ ਵਿੱਚ ਉਸਨੇ ਜਿਹੜਾ ਵਾ ਉਹਦਾ ਧੜ ਦੇ ਨਾਲੋਂ ਸਿਰ ਵੱਖਰਾ ਕੀਤਾ ਤੇ ਉਹਨਾਂ ਸਕਿੰਟਾਂ ਦੇ ਵਿੱਚ ਸੰਜੋਗ ਨਾਲ ਹੀ ਜੇ ਕਹਿ ਸਕਦੇ ਆ ਵੀ ਸਕੂਟਰ ਹੇਠਾਂ ਆਇਆ ਤੇ ਉਹ ਜਿਹੜਾ ਖੂਨ ਸੀਗਾ ਗਰਮ ਗਰਮ ਜਿਹੜਾ ਸੀਗਾ ਹੱਥ ਦੇ ਉੱਤੇ ਡਿੱਗਾ। ਤੇ ਜਦੋਂ ਉੱਪਰ ਨੂੰ ਝਾਤੀ ਮਾਰੀ, ਦੇਖਿਆ ਕਿ ਇੱਲ ਨੇ ਜਿਹੜਾ ਇੱਕ ਚੂਚੇ ਨੂੰ ਜਿਹੜਾ ਉਹਦਾ ਧੜ ਸਿਰ ਨਾਲੋਂ ਵੱਖਰਾ ਕੀਤਾ। ਤੇ ਇਹ ਕਹਾਣੀ ਇਹ ਨਹੀਂ ਜੀ ਜੇ ਜੇ ਕਹਿ ਸਕਦੇ, ਇਹਨੂੰ ਆਪਾਂ ਮੈਗਜ਼ੀਨਾਂ ਦੇ ਵਿੱਚ ਤੇ ਅਖਬਾਰਾਂ ਦੇ ਵਿੱਚ ਵੀ ਦਿੱਤਾ, ਤੇ ਇਹ ਜਿਹੜੀ ਇੱਕ ਹੱਡ ਬੀਤੀ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਇੱਥੇ ਅਕਸਰ ਦੇਖਣ ਦੀ ਗੱਲ ਹੈ ਕਿ ਸ਼ਾਇਦ ਮੇਰੀ ਜਗ੍ਹਾ ਦੇ ਉੱਤੇ ਕੋਈ ਹੋਰ ਹੁੰਦਾ, ਜਾਂ ਮੈਂ ਤਰਕਸ਼ੀਲ ਨਾ ਹੁੰਦਾ, ਅੰਧ ਵਿਸ਼ਵਾਸੀ ਵਹਿਮੀ ਭਰਮੀ ਹੁੰਦਾ, ਤੇ ਸ਼ਾਇਦ ਆਪਣੇ ਆਪ ਦੇ ਵਿੱਚ ਮਾਨਸਿਕ ਪੱਧਰ ਡੇਗ ਲੈਂਦਾ, ਡੋਲ ਜਾਂਦਾ, ਤੇ ਜਾਂ ਕਿਸੇ ਪੀਰਾਂ ਫਕੀਰਾਂ ਦੀ ਜਗ੍ਹਾ ਦੇ ਉੱਤੇ ਜਾ ਕੇ ਤੇ ਉੱਥੇ ਮੈਂ ਪ੍ਰਸ਼ਾਦ ਚੜਾਉਣਾ ਚਾਲੂ ਕਰ ਦਿੰਦਾ, ਜਾਂ ਕਿਸੇ ਬਾਬੇ ਦੇ ਕੋਲੋਂ ਪੁੱਛਣਾ ਪਵਾਉਣਾ ਚਾਲੂ ਕਰ ਦਿੰਦਾ, ਜਾਂ ਕਿਸੇ ਜੋਤਸ਼ੀ ਦੇ ਕੋਲ ਚਲੇ ਜਾਂਦਾ ਅੰਧ ਵਿਸ਼ਵਾਸੀ ਹੋਣ ਕਰਕੇ। ਤੇ ਉਹਨਾਂ ਨੇ ਤੇ ਬਸ ਇਹੀ ਕਹਿਣਾ ਹੈ ਕਿ ਤੇਰੇ ਤੇ ਕਿਸੇ ਨੇ ਕੀਤਾ ਕਰਾਇਆ ਹੈ, ਬਹੁਤ ਭਾਰੀ ਕਿਸੇ ਜਾਦੂ ਜਿਹੜਾ ਤੇਰੇ ਤੇ ਚਲਾਇਆ ਗਿਆ ਹੈ। ਤੇ ਇਸ ਕਰਕੇ ਦੋਸਤੋ, ਅਜਿਹਾ ਕੁਛ ਵੀ ਜਾਦੂ ਟੋਣਾ ਜਾਂ ਕੁਛ ਨਹੀਂ ਹੁੰਦਾ, ਬਲਕਿ ਸਿਰਫ ਇਹ ਹੁੰਦਾ ਹੈ ਕਿ ਕਿਸੇ ਨਾ ਕਿਸੇ ਪਿੱਛੇ ਰੀਜਨ ਜੁੜਿਆ ਹੁੰਦਾ ਹੈ, ਘਟਨਾ ਵਾਪਰਦੀ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਕਿਸੇ ਦੇ ਘਰ ਵਾਪਰੀ ਸੀਗੀ ਤੇ ਉਹਨਾਂ ਨੇ ਵੀ ਵਹਿਮਾਂ ਭਰਮਾਂ ਦੇ ਵਿੱਚ ਪੈਣ ਤੋਂ ਬਾਅਦ ਜਦੋਂ ਸਾਡੇ ਨਾਲ ਸੰਪਰਕ ਕੀਤਾ ਉਸੇ ਦਿਨ ਦੇ ਵਿੱਚ ਹੀ, ਤੇ ਜਦੋਂ ਆਪਾਂ ਉੱਥੇ ਜਾ ਕੇ ਦੇਖਿਆ ਕਿ ਜਿਹੜਾ ਖੂਨ ਦੇ ਛਿੱਟੇ ਆ ਉਹਨਾਂ ਦੇ, ਜਿਹਨੂੰ ਸਬਾਤ ਕਹਿ ਸਕਦੇ ਆ, ਸਬਾਤ ਵਾਲੇ ਪਾਸਿਓਂ ਜਿਹੜੇ ਆ ਉਹਨਾਂ ਦੇ ਬਰਾਂਡੇ ਵਾਲੇ ਪਾਸੇ ਨੂੰ ਗਏ ਸੀਗੇ। ਤੇ ਉਹ ਇੱਕ ਬਹੁਤ ਹੀ ਛੋਟੀ ਜਿਹੀ ਗੱਲ ਸੀ, ਬਹੁਤੀ ਵੱਡੀ ਨਹੀਂ ਸੀਗੀ, ਕਿ ਬਿੱਲੀ ਨੇ ਚੂਹੇ ਨੂੰ ਜਦੋਂ ਆਪਣੇ ਮੂੰਹ ਵਿੱਚ ਫੜਿਆ ਏ ਤੇ ਜਦੋਂ ਚੂਹੇ ਨੂੰ ਉਹਨੇ ਝੰਜੋੜਿਆ ਏ ਤੇ ਉਹਦਾ ਖੂਨ ਦੇ ਛਿੱਟੇ ਜਿੱਧਰ ਇੱਧਰ ਉੱਧਰ ਥੋੜ੍ਹੇ ਬਹੁਤੇ ਡਿੱਗਣ ਦੇ ਨਾਲ ਗੱਲ ਫੈਲ ਗਈ ਕਿ ਖੂਨ ਦੇ ਛਿੱਟੇ ਪਏ ਆ। ਪਰ ਪਰਿਵਾਰ ਅਵੇਅਰ ਹੋਣ ਕਰਕੇ ਇੱਕ ਹਾਸੇ ਮਜ਼ਾਕ ਦੇ ਵਿੱਚ ਲੈ ਕੇ ਛੱਡ ਦਿੱਤਾ ਵੀ ਇਸ ਚੀਜ਼ ਵਾਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਗਿਆ। ਦੋਸਤੋ, ਹੋਰ ਇੱਕ ਰੌਚਕ ਕਹਾਣੀ ਜਿਹੜੀ ਬਣੀ ਸਾਡੇ ਨਾਲ ਕਿ ਇੱਕ ਘਰ ਦੇ ਵਿੱਚ ਲਗਾਤਾਰ ਮਹੀਨਾ ਕੁ ਇੱਕ ਅੱਧਾ ਦਿਨ ਛੱਡ ਕੇ ਵਿੱਚੋਂ ਤੇ ਖੂਨ ਕਾਫੀ ਡੁੱਲਣਾ ਤੇ ਪੈਣਾ ਵੀ ਇੱਕੇ ਸਾਈਡ ਦੇ ਤੋਂ ਤੇ ਇੱਕੇ ਪਾਸਿਓਂ ਖੂਨ ਪੈਣਾ, ਤੇ ਉਹਦੇ ਵਿੱਚ ਉਹ ਘਰ ਵਾਲੇ ਬੜੇ ਪਰੇਸ਼ਾਨ ਹੋ ਗਏ। ਉਹਨਾਂ ਦਾ ਮਹਿੰਗਾ ਕੀਮਤੀ ਘਰ ਜਿਹੜਾ ਉਹ ਬਹੁਤ ਸਸਤਾ ਵੇਚਣ ਵਾਸਤੇ ਤਿਆਰ ਹੋ ਗਏ ਕਿ ਅਸੀਂ ਇਹ ਘਰ ਛੱਡ ਦੇਣਾ। ਜਦੋਂ ਜਦੋਂ ਵੀ ਕਿਸੇ ਨੂੰ ਜਾ ਕੇ ਪੁੱਛਣਾ ਪਾਉਣ, ਉਹ ਕਹਿਣ ਜੀ ਤੁਹਾਡੇ ਘਰ ਦੇ ਵਿੱਚ ਕੀਤਾ ਕਰਾਇਆ, ਤੁਸੀਂ ਘਰ ਬਦਲੀ ਕਰ ਲਓ, ਨਹੀਂ ਤੇ ਤੁਹਾਡੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ। ਜਦੋਂ ਅਜਿਹੀਆਂ ਕਿਸੇ ਨੂੰ ਗੱਲਾਂ ਕੀਤੀਆਂ ਜਾਂਦੀਆਂ ਤੇ ਅਗਲਾ ਡਰ ਜਾਂਦਾ ਏ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਵੀ ਸੱਚਮੁੱਚ ਜੇ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੋ ਗਿਆ ਤੇ ਅਸੀਂ ਇਸ ਘਰ ਨੂੰ ਕੀ ਕਰਨਾ ਏ। ਦੋਸਤੋ, ਰੌਚਕ ਗੱਲ ਇਸ ਕਰਕੇ ਕਹੀ ਆ ਕਿ ਇੱਕ ਗੁਆਂਢੀ ਵੱਲੋਂ ਸ਼ਰਾਰਤ ਦੇ ਨਾਲ ਮੁਰਗਾ ਕੱਟਦਾ ਸੀ ਤੇ ਮੁਰਗੇ ਦੀ ਧੌਣ ਕੱਟ ਕੇ ਤੇ ਅੱਗੇ ਉਹਨੂੰ ਜਦੋਂ ਉਹਨਾਂ ਨੂੰ ਲੋਕਾਂ ਨੇ ਕਹਿਣਾ ਚਾਲੂ ਕਰ ਦਿੱਤਾ ਕਿ ਤੁਹਾਡੇ ਘਰ ਦੇ ਵਿੱਚ ਆਤਮਾ ਦਾ ਛਾਇਆ ਹੈ, ਭੂਤਾਂ ਪ੍ਰੇਤਾਂ ਦਾ ਛਾਇਆ ਹੈ, ਜਾਂ ਕੋਈ ਚੜੇਲਾਂ ਦਾ, ਜਾਂ ਕਿਸੇ ਨੇ ਕੀਤਾ ਕਰਾਇਆ ਹੈ, ਤੇ ਜਦੋਂ ਇਹ ਜਿਹੜਾ ਵਾ ਤਰਕਸ਼ੀਲ ਸੁਸਾਇਟੀ ਦੇ ਨਾਲ ਸੰਪਰਕ ਕੀਤਾ, ਤੇ ਤਰਕਸ਼ੀਲ ਸੁਸਾਇਟੀ ਦਾ ਕੰਮ ਹੈ ਕਿ ਲੋਕਾਂ ਨੂੰ ਚੇਤਨ ਕਰਨਾ, ਹਮੇਸ਼ਾ ਲੋਕ ਚੇਤਨਾ ਦੀ ਹੀ ਗੱਲ ਕਰਨੀ। ਤੇ ਜਦੋਂ ਤਰਕਸ਼ੀਲ ਸੁਸਾਇਟੀ ਨਾਲ ਸੰਪਰਕ ਹੋਇਆ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਤਹਿਕੀਕਾਤ ਕੀਤੀ, ਸਾਰੀਆਂ ਡਾਇਰੈਕਸ਼ਨਾਂ ਵੇਖੀਆਂ, ਆਲੇ ਦੁਆਲੇ ਨੂੰ ਵੇਖਿਆ, ਤੇ ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਾ ਕਿ ਇੱਕ ਸ਼ਰਾਰਤੀ ਜਿਹੜਾ ਸੀਗਾ ਉਹ ਇਹ ਰੋਜ਼ਾਨਾ ਇਹ ਕੰਮ ਕਰ ਰਿਹਾ ਸੀ ਕਿ ਉਹ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਕੇ ਉਸ ਘਰ ਦੇ ਵਿੱਚੋਂ ਕੱਢਣਾ ਚਾਹੁੰਦਾ ਸੀਗਾ ਤੇ ਉਹਨਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਪਰੇਸ਼ਾਨ ਕਰਨਾ ਚਾਹੁੰਦਾ ਸੀਗਾ ਕਿ ਕੀਮਤੀ ਘਰ ਜਿਹੜਾ ਉਹ ਖਰੀਦਣਾ ਚਾਹੁੰਦਾ ਸੀਗਾ। ਤੇ ਘਰ ਸੀ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਰਿਸ਼ਤੇਦਾਰ ਦਾ ਜਾਂ ਪ੍ਰਾਪਰਟੀ ਡੀਲਰ ਦੇ ਨਾਲ ਸੰਬੰਧ ਰੱਖਣ ਵਾਲਾ ਜਾਂ ਕੋਈ ਲੈਣ ਦੇਣ ਕਰਨ ਵਾਲਾ। ਤੇ ਉਹ ਜਦੋਂ ਉਸ ਘਰ ਦੇ ਵਿੱਚ ਪਹੁੰਚ ਕੇ ਸਾਰੀ ਘਟਨਾ ਦੀ ਜਾਂਚ ਕੀਤੀ, ਜਾਂਚ ਪੜਤਾਲ ਕਰਨ ਤੋਂ ਬਾਅਦ ਉਸ ਸਿੱਟੇ ਤੇ ਪਹੁੰਚੇ ਕਿ ਉਹ ਕਿਸੇ ਵੱਲੋਂ ਸ਼ਰਾਰਤ ਕੀਤੀ ਜਾ ਰਹੀ ਸੀ। ਤੇ ਜ਼ਿਆਦਾਤਰ ਬਹੁਤ ਸਾਰੇ ਥਾਵਾਂ ਦੇ ਉੱਤੇ ਅਜਿਹੀਆਂ ਹੀ ਲਗਭਗ ਘਟਨਾਵਾਂ ਵਾਪਰਦੀਆਂ ਜਿਨ੍ਹਾਂ ਨੂੰ ਲੈ ਕੇ ਲੋਕ ਪਰੇਸ਼ਾਨ ਹੋ ਜਾਂਦੇ ਨੇ। ਤੇ ਕਈ ਵਾਰ ਤਾਂ ਖੂਨ ਦੇ ਛਿੱਟੇ ਹੁੰਦੇ ਨੇ, ਪਰ ਕਈ ਵਾਰ ਲਾਲ ਰੰਗ ਨੂੰ ਹੀ ਅਸੀਂ ਖੂਨ ਸਮਝ ਲੈਂਦੇ ਹਾਂ। ਜ਼ਿਆਦਾਤਰ ਬੜਾ ਘੋਲ ਬਣ ਜਾਂਦਾ ਹੈ ਜਾਂ ਰੰਗ ਦਾ ਇੱਕ ਗਾੜਾ ਘੋਲ ਬਣਾ ਕੇ ਕਿਸੇ ਦੇ ਵੀ ਅੱਗੇ ਸੁੱਟ ਦਿੱਤਾ ਜਾਂਦਾ ਤੇ ਲੋਕ ਉਹਨੂੰ ਖੂਨ ਸਮਝਣ ਲੱਗ ਜਾਂਦੇ ਨੇ ਕਿ ਸ਼ਾਇਦ ਕੀਤੇ ਕਰਾਏ ਦੇ ਨਾਲ ਹੋਇਆ। ਤੇ ਮੈਂ ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਜ਼ਿਆਦਾਤਰ ਅਸੀਂ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ ਕਿ ਮਾਦਾ ਜਾਨਵਰ, ਬਿੱਲੀਆਂ ਹੋ ਗਈਆਂ, ਕੁੱਤੀਆਂ ਹੋ ਗਈਆਂ ਜਾਂ ਹੋਰ ਮਾਦਾ ਜਾਨਵਰ ਜਿਹੜੇ ਘਰਾਂ ਦੇ ਵਿੱਚ ਪਾਲਤੂ ਜਾਂ ਉਸ ਤਰ੍ਹਾਂ ਹੀ ਆਉਂਦੇ ਜਾਂਦੇ ਜਾਨਵਰ, ਸਾਡੇ ਕਈ ਵਾਰੀ ਛੋਟੇ ਮੋਟਿਆਂ ਦਾ ਪਤਾ ਨਹੀਂ ਲੱਗਦਾ, ਤੇ ਉਹ ਜਿਵੇਂ ਇੱਕ ਪੀਰੀਅਡ ਆਉਂਦੇ ਨੇ, ਮਾਹਵਾਰੀ ਆਉਂਦੀ ਆ ਹਰ ਮਹੀਨੇ, ਤੇ ਉਹ ਜਾਨਵਰਾਂ ਨੂੰ ਵੀ, ਮਾਦਾ ਜਾਨਵਰਾਂ ਨੂੰ ਵੀ ਆਉਂਦੀ ਆ। ਤੇ ਜਦੋਂ ਮਾਦਾ ਜਾਨਵਰ ਇੱਧਰ ਉੱਧਰ ਜਾਂਦੇ ਨੇ ਤੇ ਉਹ ਜਾਂ ਬੈਠਦੇ ਨੇ, ਉਹਨਾਂ ਦੇ ਵੀ ਕਿਤੇ ਨਾ ਕਿਤੇ ਦਾਗ ਲੱਗ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਵੀ ਉਹ ਭਰਮ ਦੇ ਨਾਲ ਜੋੜ ਕੇ ਤੇ ਉਹ ਵਹਿਮਾਂ ਦੇ ਵਿੱਚ ਪੈ ਜਾਂਦੇ ਹਾਂ। ਤੇ ਅਕਸਰ ਇਸ ਗੱਲ ਦੀ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਮਨੁੱਖਾਂ ਦੀ ਤਰ੍ਹਾਂ ਇਸੇ ਤਰ੍ਹਾਂ ਮਾਦਾ ਜਾਨਵਰ ਜਿਹੜੇ ਆ ਉਹਨਾਂ ਦੇ ਵੀ ਪੀਰੀਅਡ ਦੀ ਪ੍ਰੋਬਲਮ ਆਉਂਦੀ ਹੈ ਤੇ ਇਹਨਾਂ ਵਹਿਮਾਂ ਤੋਂ ਬਚਣ ਦੀ ਲੋੜ ਹੈ। ਸੋ ਜਿੰਨੀਆਂ ਤੁਹਾਡੇ ਨਾਲ ਘਟਨਾਵਾਂ ਸਾਂਝੀਆਂ ਕੀਤੀਆਂ, ਇਹਦੇ ਤੋਂ ਇਲਾਵਾ ਬਹੁਤ ਸਾਰੀਆਂ ਘਟਨਾਵਾਂ ਜੁੜੀਆਂ ਨੇ ਜਿਹੜੀਆਂ ਸੱਚੀਆਂ ਘਟਨਾਵਾਂ ਨੇ। ਤੇ ਜੇ ਬਹੁਤ ਸਾਰੀਆਂ ਆਪਾਂ ਸਾਰੀਆਂ ਘਟਨਾਵਾਂ ਸਾਂਝੀਆਂ ਕਰਾਂਗੇ ਤੇ ਸਮਾਂ ਬਹੁਤ ਲੱਗਦਾ ਏ ਤੇ ਵੀਡੀਓ ਵੀ ਲੰਬੀ ਹੋ ਜਾਣੀ ਆ। ਤੇ ਜੇ ਪਿੰਡਾਂ ਦੇ ਨਾਂ ਦੱਸਣੇ ਚਾਲੂ ਕਰੀਏ ਤੇ ਮੈਂ ਸਮਝਦਾ ਕਿ ਉਹ ਵੀ ਇੱਕ ਚਰਚਾ ਨਵੀਂ ਛਿੜ ਜਾਂਦੀ ਆ। ਸਾਡੇ ਕੋਲ ਸਾਰੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਹੋ ਚੁੱਕੀਆਂ, ਮੈਗਜ਼ੀਨਾਂ ਦੇ ਵਿੱਚ ਇਹ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ, ਉਹ ਸਾਡੇ ਕੋਲ ਅੱਜ ਵੀ ਸਬੂਤ ਦੇ ਤੌਰ ਤੇ ਪਿੰਡ ਦਾ ਨਾਮ, ਪਰਿਵਾਰ ਦਾ ਨਾਂ, ਸਾਰਾ ਕੁਝ ਡਿਟੇਲ ਲਿਖੀ ਪਈ ਆ। ਪਰ ਅਸੀਂ ਵੀਡੀਓ ਦੇ ਜ਼ਰੀਏ ਅਸੀਂ ਅਜਿਹਾ ਕੁਝ ਨਹੀਂ ਸਾਂਝਾ ਕਰਨਾ ਚਾਹੁੰਦੇ, ਸਿਰਫ ਤੁਹਾਡੇ ਨਾਲ ਘਟਨਾਵਾਂ ਨੂੰ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਅਜਿਹੀਆਂ ਘਟਨਾਵਾਂ ਜੇ ਹੋਰ ਕਿਤੇ ਵਾਪਰਦੀਆਂ ਤੇ ਆਲੇ ਦੁਆਲੇ ਤੁਹਾਡੇ ਵੀ ਵਾਪਰਦੀਆਂ ਨੇ। ਤੇ ਸੋ ਸਾਡਾ ਕੰਮ ਹੈ ਲੋਕਾਂ ਨੂੰ ਜਾਗਰੂਕ ਕਰਨਾ, ਸਿਆਣੇ ਕਰਨਾ, ਲੋਕਾਂ ਦੀ ਸੋਚ ਨੂੰ ਉਜਾਗਰ ਕਰਨਾ, ਲੋਕਾਂ ਦੀ ਸੋਚ ਨੂੰ ਵਿਗਿਆਨਕ ਬਣਾਉਣਾ। ਸੋ ਤਰਕਸ਼ੀਲ ਪੜ੍ਹੋ ਤੇ ਤਰਕਸ਼ੀਲ ਬਣੋ।